ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪਰਾਲੀ ਸਾੜਨ ਦੀਆਂ ਘਟਨਾਵਾਂ ਨੂੰ ਪੂਰੀ ਤਰ੍ਹਾਂ ਨਾਲ ਨੱਥ ਪਾਉਣ ਲਈ ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਵੱਲੋਂ ਹਰ ਹੀਲਾ ਵਰਤਿਆ ਜਾ ਰਿਹਾ ਹੈ। ਇਸ ਅਧੀਨ ਸੰਗਰੂਰ ਦੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਅਤੇ ਜ਼ਿਲ੍ਹਾ ਪੁਲਿਸ ਮੁਖੀ ਸਰਤਾਜ ਸਿੰਘ ਚਾਹਲ ਜਦੋਂ ਖੇਤਾਂ ਵਿੱਚ ਗਸ਼ਤ ਕਰ ਰਹੇ ਸਨ ਤਾਂ ਉਹਨਾਂ ਸੜਕ ਤੋਂ ਦੇਖਿਆ ਕਿ ਪਿੰਡ ਗੁਰਦਾਸਪੁਰ ਅਤੇ ਪਿੰਡ ਖੁਰਾਣਾ ਵਿੱਚ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਲਗਾਈ ਗਈ ਹੈ, ਤਾਂ ਉਹ ਖੁਦ ਕਿਸਾਨਾਂ ਦੇ ਖੇਤ ਵਿੱਚ ਪਹੁੰਚ ਗਏ। ਡਿਪਟੀ ਕਮਿਸ਼ਨਰ ਅਤੇ ਜ਼ਿਲ੍ਹਾ ਪੁਲਿਸ ਮੁਖੀ ਦੇ ਹੁਕਮ ਉੱਤੇ ਉੱਥੇ ਖੇਤੀਬਾੜੀ ਵਿਭਾਗ ਟੀਮ ਵੀ ਤੁਰੰਤ ਪਹੁੰਚ ਗਈ ਅਤੇ ਇਸ ਅੱਗ ਉੱਤੇ ਕਾਬੂ ਪਾ ਲਿਆ ਗਿਆ। ਦੱਸਣਯੋਗ ਹੈ ਕਿ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਅਤੇ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਸਿੰਘ ਚਾਹਲ ਫੀਲਡ ਵਿੱਚ ਪਰਾਲੀ ਦਾ ਉਚਿਤ ਪ੍ਰਬੰਧ ਕਰਨ ਵਾਲੇ ਅਤੇ ਕਣਕ ਦੀ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਲਈ ਦੌਰਾ ਕਰ ਰਹੇ ਸਨ ਕਿ ਉਹਨਾਂ ਨੂੰ ਇਹ ਖਬਰ ਮਿਲੀ ਕਿ ਉਕਤ ਪਿੰਡਾਂ ਦੇ ਖੇਤਾਂ ਵਿੱਚ ਪਰਾਲੀ ਨੂੰ ਅੱਗ ਲਗਾਈ ਗਈ ਹੈ, ਜਿਸ ਉੱਤੇ ਦੋਵੇਂ ਅਧਿਕਾਰੀ ਖੁਦ ਉੱਥੇ ਪਹੁੰਚ ਗਏ ਹਨ ਅਤੇ ਇਹ ਅੱਗ ਪਹਿਲੇ ਖੇਤ ਵਿੱਚ ਹੀ ਬੁਝਾ ਦਿੱਤੀ ਗਈ ਸੀ। ਇਸ ਘਟਨਾ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਉੱਥੇ ਸੰਬੰਧਿਤ ਕਿਸਾਨਾਂ ਖਿਲਾਫ ਕਾਰਵਾਈ ਕਰਨ ਬਾਰੇ ਹਿਦਾਇਤ ਕਰ ਦਿੱਤੀ ਗਈ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਨੇ ਕਿਹਾ ਕਿ
ਮੈਂ ਤੇ ਐਸਐਸਪੀ ਸਾਹਿਬ ਆਪਾਂ ਦੋਵੇਂ ਇਕੱਠੇ ਹੀ ਤੇ ਨਿਕਲੇ ਸੀਗੇ ਕਿ ਪਿੰਡਾਂ ਦਾ ਦੌਰਾ ਕਰਨ ਲਈ, ਕਿਉਂਕਿ ਸਾਨੂੰ ਖਬਰਾਂ ਜਿਹੜੀਆਂ ਸੀ ਉਹ ਮਿਲ ਰਹੀਆਂ ਸੀ ਕਿ ਅੱਗਾਂ ਜਿਹੜੀਆਂ ਨੇ ਉਹ ਨਿਰੰਤਰ ਜਿਹੜੀਆਂ ਲੱਗ ਰਹੀਆਂ ਨੇ ਐਂਡ ਰਿਪੋਰਟਾਂ ਵੀ ਜਿਹੜੀ ਆ ਰਹੀਆਂ ਨੇ ਤੇ ਉਹਦੇ ਹਿਸਾਬ ਨਾਲ। ਤੇ ਅੱਜ ਕੁਦਰਤੀ ਆਪਾਂ ਲੰਘ ਰਹੇ ਸੀਗੇ ਤੇ ਸੜਕ ਤੋਂ ਸਾਨੂੰ ਦਿਸਿਆ ਕਿ ਗੁਰਦਾਸਪੁਰਾ ਪਿੰਡ ਦੇ ਵਿੱਚ ਤੇ ਇਸ ਖੇਤ ਦੇ ਵਿੱਚ ਜਿਹੜੀ ਹੈ ਉਹ ਨਾੜ ਨੂੰ ਜਿਹੜੀ ਰਹਿੰਦ ਖੂੰਹਦ ਨੂੰ ਉਹ ਅੱਗ ਲੱਗੀ ਹੋਈ ਹੈ। ਤੇ ਕੁਦਰਤੀ ਜਿਹੜੇ ਜ਼ਮੀਨ ਦੇ ਜਿਹੜੇ ਜੋ ਠੇਕੇ ਦੇ ਵਾਹੁੰਦੇ ਨੇ ਸ਼ੌਕਤ ਅਲੀ, ਤੇ ਉਹ ਵੀ ਨਾਲ ਹੀ ਆਪਣੇ ਹੈਗੇ ਨੇ। ਤੇ ਉਹਨਾਂ ਨੂੰ ਜਦ ਪੁੱਛਿਆ ਗਿਆ ਤੇ ਕਹਿੰਦੇ ਕਿ ਇਹਨਾਂ ਕੋਲ ਆਪਸ਼ਨ ਹੋਰ ਕੋਈ ਨਹੀਂ, ਜਦ ਕਿ ਕਹਿੰਦੇ ਇਹਨਾਂ ਨੇ ਅਪਲਾਈ ਕੀਤਾ ਬਟ ਇਹਨਾਂ ਨੂੰ ਮਿਲਿਆ ਨਹੀਂ। ਬਟ ਉਹ ਚਲੋ ਡਰਾ ਆਫ ਲੋਟਸ ਦੇ ਨਾਲ ਹੀ ਹੈ। ਤੇ ਬਟ ਕੰਟਰੋਲ ਰੂਮ ਬਾਰੇ ਆਪਾਂ ਹਰ ਜਿਹੜਾ ਹੈ ਜਿਹੜੀ ਪ੍ਰੈਸ ਰਿਲੀਜ਼ ਆਪਣੀ ਹੁੰਦੀ ਹੈ ਤੇ ਆਪਾਂ ਉਹਦੇ ਵਿੱਚ ਜਾਣਕਾਰੀ ਦਿੰਦੇ ਹਾਂ, ਜੋ ਕਿ ਸਵੇਰ 8 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਚੱਲਦਾ ਹੈ। ਤੇ ਜਦ ਇੱਥੇ ਦੇਖਿਆ ਕਿ ਆਪਾਂ ਅੱਗ ਲੱਗੀ ਹੋਈ ਹੈ ਤੇ ਇਨਫੈਕਟ ਜੋ ਵੀ ਆਪਣੇ ਤੋਂ ਹੁੰਦਾ ਸੀਗਾ ਤੇ ਆਪਾਂ ਜਿਹੜੀ ਟਾਹਣੀਆਂ ਲੈ ਕੇ ਮੈਂ ਤੇ ਐਸਐਸਪੀ ਸਾਹਿਬ ਤੇ ਨਾਲ ਜਿਹੜੇ ਸਾਡੇ ਸਾਰੇ ਬੰਦੇ ਖੇਤੀਬਾੜੀ ਵਿਭਾਗ ਦੇ ਤੇ ਨਾਲ ਸਾਡੇ ਐਕਸੀਅਨ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਮੁੱਖ ਖੇਤੀਬਾੜੀ ਅਫਸਰ, ਖੇਤੀਬਾੜੀ ਵਿਕਾਸ ਅਫਸਰ, ਆਪਾਂ ਸਾਰਿਆਂ ਨੇ ਲੱਗ ਕੇ ਜਿਹੜਾ ਸੀਗਾ ਉਹ ਅੱਗ ਨੂੰ ਜਿਹੜਾ ਸੀਗਾ ਬੁਝਾਇਆ। ਤੇ ਮੈਂ ਹੁਣ ਜਿਹੜਾ ਹੈ ਮੁੱਖ ਖੇਤੀਬਾੜੀ ਅਫਸਰ ਜਿਹੜੇ ਨੇ ਉਹਨਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਜਿਹੜੇ ਇਸ ਜ਼ਿਮੀਂਦਾਰ ਇਹ ਦੱਸ ਰਹੇ ਨੇ ਕਿ ਇਹ ਤਕਰੀਬਨ 100 ਕਿੱਲੇ ਦੇ ਕੋਲ ਜਿਹੜਾ ਹੈ ਖੇਤੀਬਾੜੀ ਜਿਹੜੀ ਕਰਦੇ ਨੇ ਠੇਕੇ ਦੇ ਉੱਤੇ ਤੇ ਇਹਨਾਂ ਨੂੰ ਕਿ ਜੋ ਵੀ ਸੰਦ ਜਿਹੜੇ ਨੇ ਐਕਸ ਸਿਟੂ ਜਾਂ ਇਨ ਸਿਟੂ ਲਈ ਉਹ ਜਿਹੜੇ ਚਾਹੀਦੇ ਨੇ ਤੇ ਉਹ ਫੌਰੀ ਤੌਰ ਤੇ ਜਿਹੜਾ ਹੈ ਆਪਾਂ ਇਹਦਾ ਪ੍ਰਬੰਧ ਕਰਵਾਈਏ।
ਤੇ ਮੈਂ ਇੱਕ ਜਿਹੜਾ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਜ਼ਰੂਰ ਕਰਨਾ ਚਾਹਾਂਗਾ ਕਿ ਜਿਵੇਂ ਕਿ ਸ਼ੌਕਤ ਅਲੀ ਜੀ ਨੂੰ ਜਦ ਪੁੱਛਿਆ ਗਿਆ ਤੇ ਕਹਿੰਦੇ ਕਿ ਇਹਨਾਂ ਨੂੰ ਕੰਟਰੋਲ ਰੂਮ ਦਾ ਨੰਬਰ ਜਿਹੜਾ ਹੈ ਉਹਦੇ ਬਾਰੇ ਜਾਣਕਾਰੀ ਨਹੀਂ ਹੈ, ਜਦ ਕਿ ਆਪਾਂ ਹਰ ਪ੍ਰੈਸ ਰਿਲੀਜ਼ ਦੇ ਵਿੱਚ ਵੀ ਆਪਾਂ ਇਹ ਜਾਣਕਾਰੀ ਜਿਹੜੀ ਹੈ ਉਹ ਦਿੰਦੇ ਹਾਂ। ਤੇ ਹੁਣ ਜਿਹੜਾ ਡੇਲੀ ਜਿਹੜੀ ਹੈ ਸਾਡੀ ਇਹ ਜਾਣਕਾਰੀ ਜਿਹੜੀ ਉਹ ਲੱਗਦੀ ਹੈ। ਸੋ ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇੱਕ ਵਾਰੀ ਬੇਨਤੀ ਜਿਹੜੀ ਹੈ ਜ਼ਰੂਰ ਕਰਾਂਗਾ ਕਿ ਕੰਟਰੋਲ ਰੂਮ ਜਿਹੜਾ ਨੰਬਰ ਹੈ ਉਹਦੇ ਤੇ, ਈਵਨ ਜਿਹੜਾ ਹੈ ਮੇਰਾ ਆਪਣਾ ਜਿਹੜਾ ਪਰਸਨਲ ਨੰਬਰ ਹੈ ਉਹਦੇ ਤੇ 9872033903 ਤੇ ਕਿਰਪਾ ਕਰਕੇ ਇੱਕ ਸਿੰਪਲ ਮੈਨੂੰ WhatsApp message ਜਿਹੜਾ ਹੈ ਕਿ ਆਪਣਾ ਨਾਂ ਕੀ ਹੈ, ਆਪਣਾ ਨੰਬਰ ਕੀ ਹੈ, ਆਪਣੀ ਕੁੱਲ ਕਿੰਨੀ ਜਿਹੜੀ ਫਸਲ ਕਿੱਲੇ ਨੇ ਜਿਹਦੇ ਵਿੱਚ ਆਪਾਂ ਫਸਲ ਜਿਹੜੀ ਹੈ ਉਹਦੇ ਚ ਰਹਿੰਦ ਖੂੰਹਦ ਜਿਹੜੀ ਹੈ ਉਹ ਮੈਨੇਜ ਕਰਨੀ ਹੈ, ਕਿਰਪਾ ਕਰਕੇ ਇੱਕ ਵਾਰੀ ਦੱਸੋ ਜ਼ਰੂਰ, ਤਾਂ ਜੋ ਜਿਹੜਾ ਪ੍ਰਸ਼ਾਸਨ ਜਿਹੜਾ ਵਚਨਬੱਧ ਹੈ ਐਂਡ ਅਸੀਂ ਕਮਿਟਡ ਹਾਂ ਕਿ ਕਿਸਾਨਾਂ ਨੂੰ ਆਪਾਂ ਸਹਾਇਤਾ ਜਿਹੜੀ ਹੈ ਉਹ ਮੁਹੱਈਆ ਕਰਵਾਉਣੀ ਹੈ ਐਕਸ ਸਿਟੂ ਜਾਂ ਇਨ ਸਿਟੂ ਮੈਨੇਜਮੈਂਟ ਲਈ। ਐਂਡ ਸਾਡੇ ਕੋਲ ਸੰਦ ਜਿਹੜੇ ਨੇ, ਬੇਲਰ ਜਿਹੜੇ ਨੇ, ਉਹਨਾਂ ਦੀ ਗਿਣਤੀ ਜਿਹੜੀ ਪਰਯਾਪਤ ਹੈ। ਤੇ ਮੈਂ ਇਹੀ ਬੇਨਤੀ ਜਿਹੜੀ ਹੈ ਜ਼ਿਮੀਂਦਾਰ ਭਰਾਵਾਂ ਨੂੰ ਇੱਕ ਵਾਰੀ ਫਿਰ ਮੈਂ ਕਰਨਾ ਚਾਹਾਂਗਾ ਕਿ ਆਪਾਂ ਵਾਤਾਵਰਨ ਨੂੰ ਵੀ ਜਿਹੜਾ ਪ੍ਰਦੂਸ਼ਿਤ ਨਾ ਕਰੀਏ, ਆਪਾਂ ਆਪਣੀ ਭੂਮੀ ਜਿਹੜੀ ਹੈ ਆਪਾਂ ਉਹਦੀ ਵੀ ਜਿਹੜੀ ਯੀਲਡ ਹੈ ਤੇ ਉਹਦੀ ਕੁਆਲਿਟੀ ਜਿਹੜੀ ਹੈ, ਸੋਇਲ ਕੁਆਲਿਟੀ ਜਿਹੜੀ ਹੈ, ਉਹਨੂੰ ਬਰਕਰਾਰ ਰੱਖੀਏ। ਆਪਾਂ ਕਿਰਪਾ ਕਰਕੇ ਰਹਿੰਦ ਖੂੰਹਦ ਨੂੰ ਅੱਗ ਨਾ ਲਾਈਏ।
ਇਸ ਮੌਕੇ ਹਾਜ਼ਰ ਜ਼ਿਲ੍ਹਾ ਪੁਲਿਸ ਮੁਖੀ ਸਰਤਾਜ ਸਿੰਘ ਚਾਹਲ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਜੇਕਰ ਕੋਈ ਵੀ ਕਿਸਾਨ ਖੇਤ ਵਿੱਚ ਅੱਗ ਲਗਾਉਂਦਾ ਹੈ ਤਾਂ ਕਿਸਾਨ ਨੂੰ ਜੁਰਮਾਨਾ ਅਤੇ ਸਜ਼ਾ ਦੇਣ ਦੇ ਨਾਲ-ਨਾਲ ਸੰਬੰਧਿਤ ਸੀਨੀਅਰ ਅਧਿਕਾਰੀਆਂ ਨੂੰ ਵੀ ਗੰਭੀਰ ਨਤੀਜੇ ਭੁਗਤਣੇ ਪੈਣਗੇ।
ਜੀ, ਅੱਜ ਡਿਪਟੀ ਕਮਿਸ਼ਨਰ ਸੰਗਰੂਰ ਅਤੇ ਮੈਂ, ਅਸੀਂ ਦੋਵੇਂ ਆਪਣੀ ਪੂਰੀ ਫੋਰਸ ਦੇ ਨਾਲ ਪੈਟਰੋਲਿੰਗ ਕਰ ਰਹੇ ਸੀ। ਸਾਡੀ ਜਿਹੜੀ ਪਰਾਲੀ ਪ੍ਰੋਟੈਕਸ਼ਨ ਫੋਰਸ ਹੈ ਇਸ ਜ਼ਿਲ੍ਹੇ ਦੀ, ਜਿਹੜੀ ਜੁਆਇੰਟ ਟੀਮਸ ਨੇ, ਉਹ ਲਗਾਤਾਰ ਕੰਮ ਕਰਦੀਆਂ ਆ ਰਹੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇ ਉਸੇ ਲਗਾਤਾਰਤਾ ਵਿੱਚ ਅਸੀਂ ਦੋਵੇਂ ਵੀ ਜੋ ਆਪਣੀ ਡੇਲੀ ਪੈਟਰੋਲਿੰਗ ਕਰਦੇ ਹਾਂ, ਜਦੋਂ ਅਸੀਂ ਨਿਕਲੇ ਤਾਂ ਪਤਾ ਚੱਲਿਆ ਕਿ ਇੱਥੇ ਅਸੀਂ ਇੱਕ ਥਾਂ ਤੇ ਰੁਕੇ ਜਿੱਥੇ ਨਾੜ ਨੂੰ ਅੱਗ ਲੱਗੀ ਸੀ। ਇਹ ਪਿੰਡ ਖੁਰਾਣਾ ਹੈ ਤੇ ਇੱਥੇ ਆ ਕੇ ਡੀਸੀ ਸਾਹਿਬ ਤੇ ਮੈਂ ਇਹ ਅੱਗ ਨੂੰ ਬੁਝਾਇਆ ਹੈ।
ਇਸ ਤੋਂ ਪਹਿਲਾਂ ਉਕਤ ਦੋਵੇਂ ਅਧਿਕਾਰੀਆਂ ਨੇ ਖੇਤਾਂ ਵਿੱਚ ਪਰਾਲੀ ਦਾ ਉਚਿਤ ਪ੍ਰਬੰਧ ਕਰਨ ਵਾਲੇ ਅਤੇ ਕਣਕ ਦੀ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਉਤਸ਼ਾਹਿਤ ਕੀਤਾ ਅਤੇ ਹੋਰ ਕਿਸਾਨਾਂ ਨੂੰ ਵੀ ਵਾਤਾਵਰਣ ਨੂੰ ਬਚਾਉਣ ਲਈ ਅੱਗੇ ਆਉਣ ਦਾ ਸੱਦਾ ਦਿੱਤਾ। ਦਿੜ੍ਹਬਾ ਤੋਂ ਹਰਮੇਸ਼ ਸਿੰਘ ਮੇਸ਼ੀ ਦੀ ਰਿਪੋਰਟ, Punjabi Jagran.